ਯਾ ਬਾਹਲਾ 1 ਰੁਪਈਆ ਦਾ ਮੈਂ ਤਾਂ ਮੈਂ ਘਰ ਕਿੰਨੀ ਜਮੀਨ ਖਰੀਦ ਲੱਗਾ ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ ਮਨ ਤਾਂ ਕਿਸੇ ਨੂੰ ਦੱਸਿਆ ਅਤਿ ਇੰਨੇ ਤੇਰਾ ਪੜਦਾਦਾ ਹੁੰਦਾ ਸੀ ਵਿਸ਼ਨਾ ਵਿਸ਼ਨ ਸਿੰਘ ਆਪਣੇ ਪਿੰਡ ਕਾਲ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜਮੀਨ ਖੋਕਣਾ ਕੋਈ ਹੁੰਦੀ ਸੀ ਇੱਕ ਪੰਡਤਾਂ ਕੋਲੇ ਫੁਕਰਮਨਪੁਰ ਜਿਲੇ ਆਪਣੇ ਇੱਕ ਸਾਡੇ ਕੋਲੇ ਕੋਈ ਆਇਆ ਇਹਨੇ ਹੁਣ ਕਿਸੇ ਪਰ ਹਿਸਟਰੀ ਨਹੀਂ ਹੋਈ ਤਾਂ ਸਾਡੀ ਸੁਭਾਹ ਚ ਛੋਲੇ ਪੈ ਗਏ ਜੇ ਕਾਨੂੰਨ ਲੈ ਗਿਆ ਤਾਂ ਵਿਛਨੇ ਕਰਦੇ ਨੇ ਪਰਦਾਦੇ ਨੇ ਸਾਰੇ ਪਿੰਡ ਨੂੰ ਕਹਿੰਦਾ ਜੀ ਛੋਲੇ ਚੱਕ ਲੈ ਕੋਈ ਜ਼ਮੀਨ ਦੀ ਰਿਸਟਰੀ ਕਰਾਉਣ ਦੀ ਲੋੜ ਨਹੀਂ ਚੱਕ ਲੈਣੇ ਪੁਰਾਣੇ ਬਲੂਕ ਬੈਠੇ ਸਨ ਇਹਨਾਂ ਨੂੰ ਪਤਾ ਹੋਊ ਉਹਨਾਂ ਦਾ ਪਤਾ ਨਹੀਂ ਲੋਕਾਂ ਦੀ ਸੇਵਾ ਹੀ ਉੱਤੋਂ ਵੱਡੀ ਦਾ ਕੋਈ ਚਰੋ ਦੇ ਪਰਦਾਦੇ ਕੋਈ ਪੁੱਣ ਨਾ ਛੱਕਿਆ ਹੋਇਆ ਵੇਖ ਆ ਰਹੇ ਦੇਟੀ ਮਡੀ ਪੋਜੀਸ਼ਨ ਦੇ ਚਾਹਤਾਂ ਨੇ ਤੇ ਮੈਂ ਦੁਨੀਆਂ ਨੂੰ ਕਹਿਣਾ ਹੈ ਯਾਰ ਗੜਾ ਗਲਾਮ ਕਰਾ ਮੰਗਾ ਕਰ ਸਾਰੇ ਆਮਦਾਰ ਅਮਰੀਕਾ ਸਾਰੇ ਮੇਰੇ ਦੋਸਤ ਵਿੱਚ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਖੇਡਣ ਨਹੀਂ ਆਉਂਦਾ ਸੀ ਕਹਿਣਾ ਜਿਹੜਾ ਪਾਉਂਦੀਆਂ ਨੇ ਜੇ ਤੂੰ ਕੋਟ ਖਾਦੀ ਦੀ ਹੈ ਕਿਸੇ ਲਾਈਆਂ ਜੀ ਨੇ ਚਾਰ ਇਹ ਤਾਂ ਬਰ ਬਸ ਕੋਨਾ ਮਾਲmeida ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਤੁਸੀਂ ਕਰਕੇ ਮੈਂ ਕਹਿਣਾ ਯਾਰ ਤੁਹਾਡੇ ਕੋਲੇ ਮੌਕਾ ਹੈ ਕਿ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸੈਮਟੀ ਬਣਦੀ ਹੈ ਇੱਕ ਮੈਂਬਰਾਂ ਤੇ ਸੈਮਟੀ ਬਣ ਸਾਰੇ ਆਪਣੇ ਪਿੰਡ ਦੇ ਬੋਤਵਾਰ ਨੇ ਸਾਰੇ ਮੋਤਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਦਾ ਬੈਸੀ ਨਾ ਮੈਂ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੀ ਪਿੰਡ ਦੀ ਮੰਨਤ ਕੋਈ ਨਹੀਂ ਸਕਦੀ ਆਪਣੇ ਪਿੰਡ ਦੀ ਮੰਨਤ ਤਾਂ ਮੈਂ ਕੋਈ ਰਹਿ ਨਹੀਂ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕਥਿਤ ਪਹੁੰਚਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਨਹੀਂ ਤਾਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੇ ਸਹਿਮਤੀ ਕਰੀ ਅੱਜ ਸਿੱਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੈਂਟੀ ਹੋਈ ਹੈ ਜਿਹੜਾ ਸੰਤ ਮਬਬਾ ਸਿੱਚੇਵਾਲ ਆਪਣੇ ਨਾਲ ਸਮਝ ਮੈਂਕਰ ਜੀ ਉਹਨਾਂ ਦੇ ਪਿੰਡ ਪੰਜਵੀਂ ਵਾਰ ਸੈਂਪਤੀ ਹੋਈ ਹੈ ਇੱਕੋ ਸਰਮਾਇਸ਼ਤੀ ਉਹ ਬੰਦਾ ਪੰਜਵੀਂ ਵਾਰ ਪਈ ਇਹਦਾ ਮਤਲਬ ਪਿੰਡ ਚ ਇੰਕਾਇ ਉਹ ਪਿੰਡ ਤੱਕੀ ਕਰ ਜਾਂਦੇ ਨੇ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਹੈ ਫੇਰ ਨਹੀਂ ਪਿੰਡ ਚਕੀ ਦਾ ਸਰਪੰਚ ਫੇਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚ ਮੋਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੋਣਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਦੇਚੂ ਇਹ ਵੀ ਦੇਖ ਲੇ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਇਹ ਕੰਮ ਹੈ ਉਹ ਕਹੋਗੇ ਜੀ 10000 ਰੁਪਏ ਦੇ ਤੁਸੀਂ ਕਹੋਗੇ ਜੀ ਇਸ ਦਾ ਥੋੜਾ ਬੋਟਾ ਪਾਇਆ ਸੀ ਉਹ ਬੋਲੋਗੇ ਜੀ ਥੋੜਾ ਉਹ ਤੋਂ ਬੋਟਾ ਮਲੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਉਹ ਜਿਹੜਾ ਸਾਡਾ ਰੇਟ ਹੈ ਉਹ ਤੁਹਾਨੂੰ ਜਣਾ ਪੈਂਦਾ ਕੀ ਕੀ ਬੋਲੋਗੇ ਤੁਸੀਂ ਨਹੀਂ ਵੀ ਪਾ ਕੇ ਮੁੜਿਆ ਹੋਗੇ ਨਾ ਇਸ ਕਰਕੇ ਬੋਟ ਨੂੰ ਐਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ ਸਕਲ ਪੜਾ ਕੇ ਨਹੀਂ ਬਣਦੇ ਮਾਮੇ ਨੂੰ ਪੜਾ ਕੇ ਮਾਸਟਰ ਨਹੀਂ ਬਣਦੇ ਚੰਗੇ ਬੰਦੇ ਟਰਣ ਲੋਗੇ ਪੀੜੀਆਂ ਬਦਲ ਜਾਣਗੀਆਂ ਆਗੇ ਨਵੀਂ ਚੱਕੀ ਜਾਊਗੀ ਘਰਾਂ ਤੋਂ ਜਿੰਨੇ ਮਰਜੀ ਹਰੇ ਕਾੜ ਕਾਲ ਕਾੜ ਨੀਲੇ ਕਾੜ ਪੀਲੇ ਕਾੜ ਬਣਾ ਲਓ ਗਰੀਬੀਆਂ ਚੱਕੀ ਜਾਣੀਆਂ ਗਰੀਬੀਆਂ ਉਹ ਚੱਕੇ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਵੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ਟੇ ਕਰਕੇ 2 2 ਲੱਖ ਰੁਪਏ ਦੇ ਤਨਖਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੇ ਚੱਕੇ ਜਾਣਗੇ ਹੋਰ ਦੂਜੇ ਵੀ ਪਿੰਡ ਦੇ ਮੈਂ ਕਈ ਨੌਕਰੀਆਂ ਜਦੋਂ ਬਿੰਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲਿਆ ਕਿੰਨੀਆਂ ਨੌਕਰੀਆਂ ਮਿਲੀਆਂ ਆਪਣੇ ਪਿੰਡੋਂ ਹੁਣ ਗੁਰੀਏ ਦਾ ਪਰਵਾਰ ਮਿਲਿਆ ਮੇਰੇ ਭੈਣ ਭਾਈ ਮਿਲਿਆ ਸੀ ਹੁਣ ਦੋ ਭੈਣ ਭਾਈ ਮਿਲਿਆ ਤੇ ਉਹਨਾਂ ਨੂੰ ਹਾਂ ਦੇਖੋ ਪਹਿਲਾਂ ਕਦੇ ਵੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਤੂੰ ਛਿੰਦੀ ਦੇਣੀ ਬੜ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹਨ ਗੰਗਰੇ ਦਾ ਤੋਲਾ ਵੀ ਮੇਰੀ ਹੈ ਧਰਮਗੜ ਮੇਰਾ ਦੋਸਤਰਾ ਭਾਗ ਲਗਣਤੀ ਮੇਰੇ ਨੇ ਕੰਕੜ ਮੇਰਾ ਗੰਡੂਆ ਮੇਰਾ ਕਲੇੜਾ ਮੇਰਾ ਅਮਰੂ ਬੋਟੜਾ ਵੀ ਮੇਰਾ ਝਾੜੂ ਮੇਰਾ ਢਡਰੀਆਂ ਸਾ